इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਕਿ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਦੇ ਅੰਦਰ ਜਿਹੜੀਆਂ 90% ਤੋਂ ਉੱਤੇ ਦੀਆਂ ਪੰਚਾਇਤਾਂ ਨੇ ਇਹ ਉਹ ਚੁਣੀਆਂ ਗਈਆਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ ਆਮ ਆਰਮੀ ਪਾਰਟੀ ਦੀ ਜਿਹੜੀ ਇੱਕ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਨੂੰ ਪਿਆਰ ਕਰਦੀਆਂ ਨੇ ਉਹ ਪੰਚਾਇਤ ਚੋਣੀਆਂ ਗਈਆਂ ਨੇ ਔਰ ਜਿਹੜੇ ਜ਼ਿਆਦਾਤਰ ਸਰਪੰਚ ਪੰਚ ਚੁਣ ਕੇ ਆਏ ਨੇ ਉਹਨਾਂ ਚ ਜ਼ਿਆਦਾਤਰ ਜੇ ਦੇਖਿਆ ਜਾਵੇ ਯੁਵਾ ਵਰਗ ਯੁਵਾ ਵਰਗ ਨੂੰ ਇਸ ਵਾਰ ਐਡਾ ਵੱਡਾ ਮੌਕਾ ਮਿਲਿਆ ਕਿ ਜਿਹੜੇ ਸਰਪੰਚ ਚੁਣ ਕੇ ਆਏ ਨੇ ਕਿਸੇ ਦੀ ਉਮਰ 23 ਸਾਲ 25 ਸਾਲ ਔਰ ਬੜੀ ਇੱਕ ਖੋਸ਼ਰੀ ਗੱਲ ਹੈ ਕਿ 70% ਟੋਟਲ ਸਰਪੰਚਾਂ ਚੋ ਜਿਹੜੇ ਜਿੱਤ ਕੇ ਆਏ ਨੇ ਉਹਨਾਂ ਦੀ ਉਮਰ 25 ਸਾਲ ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਹੈ ਸੋ ਉਹ ਜਿਹੜੇ ਸਰਪੰਚ ਇਹਨਾਂ ਉਮਰਾਂ ਦੇ ਵਿੱਚ ਜਿੱਤ ਕੇ ਆਏ ਨੇ ਉਹ ਉਹਨਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜ ਚ ਬਹੁਤ ਕਰਨੇ ਨੇ ਸੋ ਅੱਜ ਉਸ ਖੜੀ ਨੂੰ ਹੋਰ ਮਜ਼ਬੂਤ ਕਰਨ ਲਈ ਅੱਜ ਅਸੀਂ ਖੰਨੇਰੇ ਵਿੱਚ 3 ਕਰੋੜ ਰੁਪਏ ਦੇ ਜਿਹੜੇ ਚੈੱਕ ਨੇ ਉਹ ਪੰਚਾਇਤਾਂ ਨੂੰ ਫੰਡ ਦੇ ਰੂਪ ਦੇ ਵਿੱਚ ਦੇਣ ਜਾਣੇ। ਸੱਚ ਜੀ ਬਿਲਡਿੰਗ ਬਣੀ ਉਹਦੇ ਉੱਪਰ ਕਿੰਨਾ ਖਰਚਾ ਲੱਗਿਆ ਉਹ ਤਾਂ ਤੁਹਾਨੂੰ ਅਸੀਂ ਕੰਪਲੀਟ ਦੇ ਦੇਾਂਗੇ। ਵੈਸੇ ਤਕਰੀਬਨ ਤਕਰੀਬਨ 20 ਲੱਖ ਰੁਪਏ ਦੇ ਕਰੀਬ ਜਾਨੀ ਕਿ ਉਸ ਬਿਲਡਿੰਗ ਦੇ ਉੱਤੇ ਖਰਚਾ ਆਇਆ। ਮਤਲਬ ਸਾਹਿਬੀ ਤੁਸੀਂ ਖੰਨੇ ਦੇ ਵਿੱਚ 6 ਤਰੀਕ ਨੂੰ ਕੋਈ ਕੂੜਾ ਜਿਹੜਾ ਡੰਪ ਲਾ ਰਹੇ ਹੋ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਦੇ ਬਾਰੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਆਉਣ ਵਾਲੇ ਸਮੇਂ 'ਚ ਲੋਕੀ ਯਾਦ ਕਰਨਗੇ ਕਿ ਖੰਨੇ ਦੇ ਵਿੱਚ ਅਸੀਂ ਕਿੱਡੇ ਵੱਡੇ ਕਾਰਜ ਕੀਤੇ ਨੇ। ਮੈਂ ਖੰਨੇ ਦਾ ਜੰਮਪ ਵਾਲਾ ਮੈਂ ਖੰਨੇ ਨੂੰ ਪ ਸੋ ਇਸ ਕਰਕੇ ਖੰਡਨਾ ਨਾ ਸਿਰਫ ਪੂਰੇ ਪੰਜਾਬ ਦੀ ਪੂਰੇ ਪੰਜਾਬ ਦੇ ਵਿੱਚ ਫਰਸਟ ਪ੍ਰੋਜੈਕਟ ਇਹ ਬਹੁਤ ਵੱਡੀ ਗੱਲ ਹੈ ਕਿ ਪਹਿਲਾ ਪ੍ਰੋਜੈਕਟ ਹੈ ਖੰਡਨਾ ਜਿਹਦੇ ਵਿੱਚ ਅਸੀਂ ਜਣੀ ਕਿ ਜਿਹੜਾ ਹੈ ਡੋਰ ਟੂ ਡੋਰ ਜਿਹੜਾ ਗਾਰਬੇਜ ਕਲੈਕਸ਼ਨ ਦਾ ਇਹ ਜਿਹੜਾ ਅਸੀਂ ਪ੍ਰੋਜੈਕਟ ਹੈ ਜਿਹੜਾ ਇਹਨੂੰ ਚਾਲੂ ਕੀਤਾ ਹੈ ਔਰ ਇਹਦੇ ਵਿੱਚ ਅਸੀਂ ਸੈਗਰੀਗੇਟਡ ਕੂੜਾ ਗਿੱਲਾ ਕੂੜਾ ਸੁੱਕਾ ਕੂੜਾ ਲੱਗ ਲੱਗ ਚੱਕ ਕੇ ਲਗਾਣਾ ਹੈ ਔਰ ਉਹਨੂੰ ਅਸੀਂ ਫਿਰ ਹੁਣ ਜਿਵੇਂ ਸ਼ਹਿਰ ਚ ਵਕੋ ਵਕੈ ਨਾਲ ਡੰਪ ਬਣਾ ਰੱਖੇ ਸੀ ਪੁਰਾਣੇ ਸਮਿਆਂ ਦੇ ਵਿੱਚ ਕਦੇ ਕਿਤੇ ਕੂੜੇ ਦਾ ਢੇਰ ਲਾਉਂਦੇ ਸੀ ਕਦੇ ਕਿਤੇ ਲਾਉਂਦੇ ਸੀ ਹੁਣੋਂ ਕੂੜੇ ਦਾ ਤੁਹਾਨੂੰ ਕਿਤੇ ਕਲਫਾਫਾ ਵੀ ਦੇਖਣ ਨੂੰ ਨਹੀਂ ਮਿਲੂਗਾ ਇਟ ਵਿਲ ਟੇਕ ਅਨਦਰ 3 ਮੰਥਸ ਤਿੰਨ ਚਾਰ ਮਹੀਨੇ ਲੱਗ ਜਾਣਗੇ ਪੂਰੀ ਉਰੋ ਸਫਾਈ ਕਰਦੇ ਹੋਏ ਕਿ ਹਰੇ ਇਨੀਸ਼ੀਅਲ ਸਟੇਜ ਤੇ ਸਟਾਰਟਿੰਗ ਹੈ ਤਿੰਨ ਮਹੀਨੇ ਦੇ ਵਿੱਚ ਵਿੱਚ ਅੱਜ ਤੋਂ ਖੰਨੇ ਦੇ ਵਿੱਚ ਤੁਹਾਨੂੰ ਲਪਾਫਾ ਕੂੜਾ ਕਰਕਟ ਬਿਲਕੁਲ ਨਹੀਂ ਦਿਖਾਈ ਦੇਊਗਾ ਇਹ ਹੁਣ ਜਿਹੜੀ ਦੂਜੀ ਗੱਲ ਆ ਅਸੀਂ ਮੋਨਿਟਰਿੰਗ ਕਰਾਂਗੇ ਜਿਸ ਬੰਦੇ ਨੂੰ ਇਸ ਚੀਜ਼ ਦਾ ਟੈਂਡਰ ਮਿਲਿਆ ਹੈ ਜੇ ਤਾਂ ਉਹ ਬੰਦਾ ਇਮਾਨਦਾਰੀ ਦੇ ਨਾਲ ਨਿਸ਼ਠਾ ਦੇ ਨਾਲ ਕੰਮ ਕਰੂਗਾ ਫੇਰ ਤਾਂ ਮੈਂ ਤੁਹਾਨੂੰ ਇਸ ਗੱਲ ਦਾ ਸ਼ਵਾਸਨ ਦੰਦਾ ਖੰਨਾ ਵਸਨੀਆਂ ਨੂੰ ਕਿ ਖੰਨਾ ਸਦਾ ਲਈ ਕੂੜਾ ਮੁਕਤ ਹੋਊਗਾ ਔਰ ਇੱਕ ਲਫਾਫਾ ਵੀ ਉਰੇ ਕਦੇ ਕੂੜੇ ਦੇ ਰੂਪ ਚ ਨਹੀਂ ਤੁਹਾਨੂੰ ਲੱਭੂਗਾ ਔਰ ਇਹ ਜਿਹੜਾ ਕੂੜਾ ਹੋਊਗਾ ਵੇਸਟ ਹੋਊਗਾ ਇਹਨੂੰ ਡੰਪ ਕਰਨ ਦੀ ਜਰੂਰਤ ਨਹੀਂ ਇਹ ਸਿੱਧਾ ਸੈਗਰੀਗੇਸ਼ਨ ਸਾਈਟ ਤੇ ਜਾ ਕੇ ਉੱਥੋਂ ਸੈਗਰੀਗੇਟ ਹੋਊਗਾ ਇਹਦੇ ਚੋਂ ਖਾਦ ਤਿਆਰ ਹੋਊਗੀ ਮੈਨੇਓਰ ਤਿਆਰ ਹੋਊਗੀ ਇਸ ਤੋਂ ਬਾਅਦ ਚੋਂ ਇਹਦੇ ਚੋਂ ਬਿਜਲੀ ਤਿਆਰ ਹੋਊਗੀ ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਆਉਣ ਵਾਲੀ ਸਾਡੀ ਜਿਹੜੀ ਹੋਰ ਵੀ ਜਣੇ ਕਿ ਇਹਨੂੰ ਦੇਖ ਕੇ ਲੋਕੀ ਉਲਟਾ ਇਹਦੀ ਕਾਪੀ ਕਰਨਗੇ ਹੋਰ ਵੀ ਮਿਊਨਿਸਪਲ ਕਮੇਟੀਆਂ ਇਹਨਾਂ ਕਾਪੀ ਕਰਨੀਆਂ ਸੋ ਇਸ ਕੰਮ ਲਈ ਬਹੁਤ ਸਾਨੂੰ ਜੋਰ ਲਾਣਾ ਪਿਆ ਖੁਦ ਵਿਸ਼ੇਸ਼ ਤੌਰ ਤੇ ਮੈਨੂੰ ਖੁਦ ਜਾ ਕੇ ਕਈ ਡਿਪਾਰਟਮੈਂਟਾਂ ਦੇ ਵਿੱਚੋਂ ਇਹ ਜਾ ਕੇ ਫਾਈਲਾਂ ਕਲੀਅਰ ਕਰਾ ਕੇ ਲੈਣੀਆਂ ਪਈਆਂ ਸੋ ਮੇਰਾ ਸੁਪਨਾ ਸੀ ਕਿ ਮੈਂ ਖੰਨੇ ਨੂੰ ਸਾਫ਼ ਸੁਥਰਾ ਸੋਹਣਾ ਬਣਾਣਾ ਹੈ ਸੋ ਉਹਦੇ ਲਈ ਮੈਂ ਉਪਰਾਲਾ ਕੀਤਾ ਬਾਕੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਪਰਪਰਪੂਰ ਸਹਿਯੋਗ ਇਸ ਨਵਿਕਲੇ ਕੰਮ ਲਈ ਦਿੱਤਾ ਨਵੇਂ ਉਪਰਾਲੇ ਲਈ ਦਿੱਤਾ ਸੋ ਮੈਂ ਇੱਕ ਵਾਰ ਤੋਂ ਥੋੜੇ ਮਾਧਿਅਮ ਦੇ ਨਾਲ ਜਿਸ ਕੰਪਨੀ ਨੂੰ ਵੀ ਟੈਂਡਰ ਮਿਲਿਆ ਹੈ ਇਸ ਕੰਪਨੀ ਨੂੰ ਉਹਨੂੰ ਵੀ ਮੈਂ ਹੋਰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਬਿਲਕੁਲ ਕੋਈ ਜੰਗਾਇਸ਼ ਨਹੀਂ ਛੱਡਣੀ ਤੁਹਾਨੂੰ ਟੈਂਡਰ ਮਿਲਿਆ ਜੀ ਸਾਥ ਕੇ ਤੁਹਾਨੂੰ ਬਧਾਈਆਂ ਪਰ ਇਸ ਕੰਮ ਦੇ ਵਿੱਚ ਛੇ ਹੋ ਤੁਸੀਂ ਅਵੇਸਲੇ ਹੋਏ ਜੇ ਤੁਸੀਂ ਕੋਈ ਕਮੀ ਪੇਸ਼ੀ ਛੱਡੀ ਤਾਂ ਅਸੀਂ ਫਿਰ ਜਿਹੜੀ ਬਣਦੀ ਯੋਗ ਕਾਰਵਾਈ ਹੋਊਗੀ ਉਹ ਵੀ ਕਰਾਂਗੇ ਕਿਉਂਕਿ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ 100% ਕਾਮਯਾਬ ਕਰਨਾ ਹੈ ਔਰ ਖੰਡੇ ਨੂੰ ਸਦਾ ਲਈ ਅਸੀਂ ਕੂੜੇ ਤੋਂ ਮੁਕਤ ਕਰਨਾ ਹੈ ਔਰ ਖੰਨੇ ਨੂੰ ਸਭ ਤੋਂ ਸਾਫ ਸੁਥਰਾ ਬਣਾਉਣਾ ਹੈ ਜਿਹੜਾ ਕੂੜਾ ਹੋਊਗਾ ਲਿਫਟਿੰਗ ਹੋਵੇ ਕਰਾ ਦੇ ਵਿੱਚ ਚਾਰਜੇ ਬਣੋਗੇ ਜਾਂ ਫਰੀ ਆਫ ਕਾਸਟ ਬਿਲਕੁਲ ਬਹੁਤ ਨੋਮੀਨਲ ਚਾਰਜੇਬਲ ਹੋਊਗੀ ਚਾਰਜ ਪਹਿਲਾਂ ਵੀ ਲੈਂਦੇ ਨੇ ਉਹ ਦੰਦੇ ਹੀ ਨੇ ਲੋਕ ਚਾਰਜ ਸੋ ਉਹ ਜਿਹੜਾ ਹੈ ਉਹ ਇੱਕ ਮਤਲਬ ਥਰੂ ਪ੍ਰੋਸੈਸਰ ਬਣਾਤਾ ਉਹਦਾ ਵੀ ਤਾਜੋ ਹੁਣ ਕੋਈ ਪਹਿਲਾਂ ਕੋਈ ਅਲੱਗ ਦੰਦਾ ਸੀ ਕੋਈ ਅਲੱਗ ਦੰਦਾ ਸੀ ਹੁਣ ਇਹ ਦੀ ਜਾਨੀ ਕਿ ਜਿਹੜੀ ਇੱਕ ਚਾਰਜਸ ਹੋਣਗੇ ਉਹ ਫਿਕਸਡ ਤੇ ਬੜੇ ਨੋਮੀਨਲ ਚਾਰਜਸ ਹੋਣਗੇ ਔਰ ਉਹ ਚਾਰਜਸ ਦੇਣ ਤੋਂ ਬਾਅਦ ਉਹ ਤੁਹਾਡੀ ਸਰਦਰਦੀ ਹੈ ਜਿਹੜੀ ਉਹ ਸਦਾ ਲਈ ਖਤਮ ਹੋ ਜਾਊਗੀ ਵੀ ਸਾਡੇ ਘਰ ਸ਼ਹਿਰ ਵੀ ਤੁਹਾਨੂੰ ਸਾਫ਼ ਸੁਥਰਾ ਮਿਲੂਗਾ ਚੌਕ ਵੀ ਸਾਫ਼ ਸੁਥਰੇ ਮਿਲਣਗੇ ਵਾਤਾਵਰਣ ਵੀ ਸਾਫ਼ ਸੁਥਰਾ ਮਿਲੂਗਾ ਸਾਡੇ ਜਿਹੜੇ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਕਰਨੇ ਆਇਆ ਕਰਨਗੇ ਉਹ ਵੀ ਕਹਾਂਗੇ ਤੁਸੀਂ ਬਹੁਤ ਸਾਫ਼ ਸੁਥਰਾ ਤੇ ਸੋਹਣਾ ਬਣਾਤਾ ਸਰ ਨੇ ਚਾਰ ਦੀ ਸੋਣ ਕੀ ਮੰਤਰੀ ਹੋਗੀਆਂ ਕੁਆਟਲੀ ਹੋਗੀਆਂ ਫਿਸਮ ਮੰਤਰੀ ਦੇਖੋ ਵੈਸੇ ਤਾਂ ਉਹ ਮੰਤਰੀ ਨੇ ਮੈਨੂੰ ਜਿੱਥੇ ਤੱਕ ਲੱਗਦਾ ਪਰ ਉਹ ਜ਼ਿਆਦਾ ਡਿਟੇਲਸ ਤੁਹਾਨੂੰ ਇਹਦੇ ਬਾਰੇ ਜਾਣੀ ਕਿ ਹੈ ਠੇਕੇਦਾਰ ਜ਼ਿਆਦਾ ਵਧੀਆ ਦੱਸੂਗਾ ਜੀ ਨੂੰ ਠੇਕਾ ਮਿਲ ਠੀਕ ਹੈ ਆਪ ਪੀਚੋ ਲਾ ਜਲਦੀ ਕਰੋ ਬੜਾ ਬੜੀ ਮਾਈਕ ਆ ਮੈਂ ਖੋੜੋ ਸਮਾਈ ਕਿਹਦੇ ਲੀਡ ਲੀਡ ਦੇ ਇੱਕ ਸਟੇ ਪੜਾ ਮੈਨੂੰ ਬਰੀਂਗ ਕਰਦੇ ਸ਼ਰਮਾ ਜਲਦੀ ਕਰੋ ਇੱਕ ਮਿੰਟ ਹੋ ਜਾ ਰਹੀ ਹੈ ਤੂੰ ਕੀ ਕਰ ਰਿਹਾ ਤੂੰ ਯਾਰ ਅੱਛਾ ਥੋੜਾ ਦਈਆਂ ਮੈਗਜ਼ੀਨ ਦੀ ਜਿਹੜਾ ਸਾਡੀ ਸਾਹਿਬ ਤੁਸੀਂ ਇੱਕ ਦੇ ਪਾਸੇ ਨਾਲ ਅੱਛਾ ਉੱਥੇ ਸਾਹਮਣੇ ਹੁਣ ਆਪਾਂ ਦਾ ਖੁੱਲੋ ਹੋਣਾ ਆਪਾਂ ਹੀ ਬੈਠ ਰਹੀਏ ਇੱਕ ਦੂਜੇ ਨੂੰ ਲੈ ਲਿਓ ਤੇ ਦੇ ਦਾਂਗੇ ਆਪਾਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਖੜਨ ਕਰੋ ਸਰ ਐਸਪੀਐਮ ਸਾਹਿਬ ਨੂੰ ਮੀਡੀਆ ਸਾਹਿਬ ਦੇ ਵਿੱਚ ਕਵਰ ਕਰਦੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਉਹ ਲਾਓ ਯਾਰ ਇੱਕ ਮਿੰਟ ਚਲੋ ਲਾਓ ਇੱਕ ਮਿੰਟ ਕਰ ਲੋ ਯਾਰ ਬਿਕਰੀ ਕੋ ਲੈ ਲਿਓ ਚਲੋ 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 ਜੀ ਤੋਂ ਤਾਂ ਬਹੁਤ ਬਹੁਤ ਆਇਆ ਬਹੁਤ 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 ਜੀ ਇੱਕ ਇੱਕ ਕੰਮ ਤਾਂ ਆਉਣਾ ਚਾਹੀਦਾ ਜੀ ਇੱਕ ਨੰਬਰ ਆਉਣਾ ਚਾਹੀਦਾ ਬਹੁਤ ਇਕ ਨਹੀਂ ਤੋਂ ਉਹ ਬਾਤ ਮੈਂ ਆਪਾਂ ਕਰਦਾ ਜੀ ਤਾਂ ਮੈਂ ਕੋਈ ਕੋਣ ਜੀ ਕੋਈ ਨਹੀਂ ਸਾਥ ਮureen ਆਇਆ ਹੋਣ ਦੀ ਕੋਈ ਹਾਂਜੀ ਰੈਡੀ ਜੀ ਚਲੋ ਜੀ ਚਲੋ ਸਾਡੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਆਪਣੀ ਤੋਰ ਸਪਾਰਸ਼ ਦੇਖਿਆ ਜਰਾ ਦੋ ਬੰਦੀਪ ਸਿੰਘ ਪੰਚ ਪੰਚੇ ਤੋਂ ਇਹ ਵੀ ਜਿਹੜਾ ਜਿਹੜਾ ਸਿਲੈਕਟਮੈਂਟ ਪਿੱਛੇ ਵਾਦਦੇ ਇਹ ਵੀ ਵੀਡੀਓ ਸਾਹਮਣੇ ਇੱਧਰ ਕਰ ਲਓ ਸਰ ਜੀ ਹਾਂ ਜੀ ਦੇਖਿਆ ਸਾਰੇ ਜੋ ਸਾਹਮਣੇ ਜੀ ਇੱਧਰ ਦੇਖੋ ਰਵਿੰਦਰ ਪੰਚੇ ਇਹ ਵੀ ਸਾਡੇ درمیان ਬਹੁਤ ਸੁਖੀਆ ਮਨਸਾ ਸੁਖਵੀਰ ਸਿੰਘ ਪੰਚ ਭਾਦਲਾ ਰਘਵੀਰ ਸਿੰਘ ਪੰਚ ਭਾਦਲਾ ਸੰਦੀਪ ਸਿੰਘ ਪੰਚ ਭਾਦਰਾ ਕਾਲਾ ਸਿੰਘ ਲਾਲ ਸਿੰਘ ਸਰਪੰਚ ਭਾਦਰਾ ਅਮਰਤਪਾਲ ਸਿੰਘ ਸਰਪੰਚ ਕੁੰਗਰਾੜੀ